ਗਿਆ ਬਾਈ।
ਓਏ ਉਰੇ ਤਾਂ 5 ਕਿੱਲੇ ਤਾਂ ਤੇਰਾ ਪੀਹ ਨਹੀਂ ਬਣਾ ਦਿਆਂਗੇ। ਡਰਾਈਵਰ ਯਾਰ ਭੁੱਖੜ ਮੰਗਦਾ ਜੇ ਕੀ ਪਾਈ ਅੱਧਾ ਕਿਲੋ ਹੈਗਾ ਯਾਰ, ਭੁੱਕੜ ਦਾ ਪ੍ਰਬੰਧ ਕਰ।
ਓ ਭਰਾਵਾ ਯਾਰ, ਐਂ ਤਾਂ ਨਹੀਂ ਗੱਲ ਬਣਨੀ, ਤੇ ਦਾਣੀ ਬਹੁਤ ਛੱਡੀ ਜਾਂਦੇ ਆ। ਕਹਿਣਾ ਯਾਰ ਪਤੰਦਰ ਨੂੰ। ਓ ਬਾਈ, ਗੱਲ ਸੁਣ ਯਾਰ ਮਾੜੀ ਜੀ। ਆ ਤਾਂ ਯਾਰ ਕੰਮ ਖਰਾਬ ਕਰੀ ਜਾਂਦੀ ਆ ਤੇਰੇ ਡਰਾਈਵਰ ਤੇ ਮਸ਼ੀਨ।
ਕੀ ਹੋ ਗਿਆ? ਕੀ ਹੋ ਗਿਆ?
ਯਾਰ ਤੁਸੀਂ ਤਾਂ ਦਾਣੇ ਬਹੁਤ ਛੱਡੀ ਜਾਂਦੇ ਆ, ਐਂ ਤਾਂ ਨਹੀਂ ਗੱਲ ਬਣਨੀ।
ਉਹ ਨਹੀਂ ਨਹੀਂ, ਇਹ ਤਾਂ ਹਜੇ ਨਾ ਸਿੱਲਾ ਮੌਸਮ, ਉਹ ਮੌਸਮ ਸਿੱਲਾ ਹਜੇ ਤਾਂ ਕੋਈ ਕੋਈ ਵਿੱਚ ਆਉਂਦਾ, ਬਾਸਕਟ ਕਾਸ ਦਿੰਨੇ।
ਲੈ। ਕੋਈ ਕੋਈ ਤਾਂ ਬਾਹਲੇ ਆਈ ਜਾਂਦਾ, ਐ ਨਹੀਂ ਗੱਲ ਬਣਨੀ ਬਾਈ।
ਉਹ ਨਹੀਂ ਨਹੀਂ, ਥੋੜੀ ਬਾਸਕਟ ਕਾਸ ਦਿੰਨੇ ਆ। ਤੂੰ ਰੋਟੀ ਚਾਹ ਦਾ ਤਾਂ ਕਰ ਇੰਤਜ਼ਾਮ ਯਾਰ।
ਲੈ।
ਜਾਂ ਤੂੰ ਐਂ ਕਰ, ਭੱਜ ਕੇ ਸ਼ੇਰ ਬਣ ਕੇ ਨਾ ਰੋਟੀ ਤੇ ਚਾਹ ਤੇ ਲੱਸੀ ਦਾ ਡੋਲੂ ਭਰਾ ਲਿਆ, ਹਟਾ ਦਿੰਨੇ ਆ ਤੇਰੇ ਆਉਂਦੇ।
ਪਰ ਰੋਟੀ ਤਾਂ ਮੈਂ ਲੈ ਆਉਣਾ, ਪਰ ਦਾਣਿਆਂ ਦਾ ਕਰ ਯਾਰ ਹੱਲ ਤੂੰ।
ਨਹੀਂ ਨਹੀਂ, ਕੋਈ ਨਹੀਂ, ਬੇਫਿਕਰ ਹੋ ਜਾ, ਤੇਰੇ ਆਉਂਦੇ ਨੂੰ ਹਟਾ ਦਿੰਨੇ ਆ। ਤੂੰ ਰੋਟੀ ਤੇ ਚਾਹ ਲੱਸੀ ਦਾ ਡੋਲੂ ਜ਼ਰੂਰ ਭਰਾ ਲਿਆ ਨਾਲ।
ਚੰਗਾ। ਲੈ ਬਾਈ, ਕਰਾਂ ਚਾਹ ਤੇ ਰੋਟੀ ਪੀ ਲਓ, ਕਰਾਂ ਖਾ ਪੀ ਲਓ। ਮਤਲਬ ਦਾਣੇ ਹਜੇ ਆਉਂਦੇ ਆ ਯਾਰ, ਗੱਲ ਬਣੀ ਨਹੀਂ ਤੁਹਾਡੇ ਡਰਾਈਵਰ ਤੋਂ।
ਤੂੰ ਤਾਂ ਬਾਂਸ ਘਰ ਕਸਾ ਦੇ ਯਾਰ ਮਾੜੀ।
ਦਾਣੇ ਦੂਣੇ ਦਾ ਹੱਲ ਕਰੋ ਯਾਰ, ਰੋਟੀ ਤਾਂ ਖਾ ਲਓ।
ਚਾਹ ਕਾਹਦੇ ਚ ਲੈ ਕਹੀ ਜਾਂਦੇ ਚਾਹ ਰੋਟੀ ਖਾ ਲਓ, ਲੱਸੀ ਦਾ ਡੋਲੂ ਭਰਾ ਲਿਆ ਤੂੰ ਤਾਂ। ਦਾਣੇ ਨਹੀਂ ਆਉਣ ਦਿੰਦੇ। ਤੂੰ ਜਾਇਆ ਕਰ ਭੱਜ ਕੇ ਚਾਹ ਵੀ ਫੜ ਹੀ ਲਿਆ ਲੱਗਦੇ ਹੱਥ, ਚਾਹ ਪੀ ਕੇ ਸਰੀਰ ਬਣੂਗਾ ਪਰ ਡਰਾਈਵਰ ਦਾ ਸਾਡੇ ਦਾ। ਜਾਂ ਭੱਜ ਜਾ ਫਿਰ, ਦਾਣੇ ਨਹੀਂ ਆਉਣ ਦਿੰਦੇ।
ਚਾਹ ਕਦੇ ਰੋਟੀ, ਮੈਨੂੰ ਦਾਣਿਆਂ ਦਾ ਹਜੇ ਵੀ ਯਾਰ ਉਹੀ ਹਾਲ ਆ, ਦੂਜਾ ਗੇੜਾ ਹੋ ਗਿਆ। ਲੈ ਆਪ ਹੀ ਫਿਰ ਖਾਈ ਪੀ ਜਾਂਦੇ ਆ ਲੈ ਉੱਥੇ ਬੈਠੇ, ਡਰਾਈਵਰ ਨੂੰ ਤਾਂ ਕੋਈ ਪੁੱਛਦੇ ਨਹੀਂ, ਉਹਨੂੰ ਤਾਂ ਆਪਾਂ ਛੱਡਣੇ ਹੀ ਆ ਪਿੱਛੇ ਦਾਣੇ। ਬਹੁਤ ਯਾਰ ਠੱਠ ਕੀਤਾ ਗਾਂਹ ਨੀ ਇਹਨਾਂ ਨੂੰ ਮਸ਼ੀਨ ਨੂੰ ਕਹਿਣਾ ਗਾ। ਉਹ ਦਿਹਾੜੀ ਭਰਾਵਾ ਕਾਹਦੀ, ਤੂੰ ਯਾਰ ਦਾਣੇ ਤਾਂ ਅਜੇ ਵੀ ਛੱਡੀ ਜਾਂਦੀ ਆ ਮਸ਼ੀਨ ਯਾਰ।
ਕਦੋਂ ਦੀ ਰੋਟੀ ਓਏ ਉਹ ਮੈਂ ਘੱਲਿਆ ਬੇਅੰਤ ਵਰਗਿਆਂ ਨੂੰ, ਉਹਨਾਂ ਨੂੰ ਮੈਂ ਆਖਿਆ ਡਰਾਈਵਰ ਨੂੰ ਘੱਲੋ ਨਾ ਚਾਹ ਰੋਟੀ, ਉਹਦੀਆਂ ਰੋਟੀਆਂ ਵੀ ਠਾਰ ਗਈਆਂ, ਉਹਦੇ ਨੂੰ ਚਾਹ ਵੀ ਠਰ ਜਾਣੀ ਆ।
ਹੋਰ ਯਾਰ ਬਾਈ ਆਹ ਕੰਮ ਔਖਾ ਯਾਰ, ਆਹ ਕੰਮ ਔਖਾ ਦਾਣੇ ਵਾਲਾ।
ਤੂੰ ਰੋਟੀਆਂ ਦੇ ਨਾਲ ਹੀ ਚਾਹ ਲੈ ਆਉਂਦਾ, ਜਦੋਂ ਹੁਣ ਚਾਹ ਪਾਣੀ ਨਾ ਪਿਆਵਾਂਗੇ ਦਾਣੇ ਤਾਂ ਆਉਣਗੇ। ਹੁਣ ਮੈਂ ਘੱਲਿਆ ਬੇਅੰਤ ਨੂੰ, ਉਹਨੂੰ ਬਦਲੂਗਾ ਚੱਲ ਡਰਾਈਵਰ।
ਚੱਲ ਹੁਣ ਰੋਟੀ ਪਾਣੀ ਦਾ ਚਾਹ ਪਾਣੀ ਪਿਆ ਡਰਾਈਵਰ ਨੂੰ ਤੇ
ਲੈ ਚਾਹ ਪਾ ਯਾਰ ਤੂੰ ਗਲਾਸ ਚ, ਮੈਂ ਜਾਨਾ, ਮੈਂ ਵੇਹਣਾ।
ਤੂੰ ਕਰ ਯਾਰ ਕਿਹੜਾ ਕੰਮ ਐ, ਇਹ ਤਾਂ ਔਖਾ ਯਾਰ ਦਾਣੇ ਵਾਲਾ।
ਕੋਈ ਨੀ ਕੋਈ ਨੀ, ਤੇਰੇ ਦਾਣੇ ਵੀ ਅਸੀਂ ਪਵਾਈ ਜਾਂਦੇ ਟਰਾਲੀਆਂ ਦੇ ਵਿੱਚ, ਤੂੰ ਬੇਫਿਕਰ ਹੋ ਜਾ ਬਸ।
ਹੋਰ ਯਾਰ ਕਰ ਯਾਰ ਕਿਰਾਂ ਤੂੰ।
ਦਾਣਾ ਨਹੀਂ ਆਉਂਦਾ ਤੇਰੇ ਇੱਕ ਵੀ। ਐਂ ਕਰੀ ਹੁਣ ਚਾਹ ਪੀਤੀ ਮੂੰਹ ਸੁੱਕੂਗਾ, ਮੇਰੀ ਪਾ ਦੇ ਚਾਹ ਗਲਾਸ ਚ, ਮੈਂ ਉਹਨੂੰ ਆਵਾਜ਼ ਦੇ ਦਿਆਂ। ਤੇ ਘੰਟੇ ਕੁ ਨੂੰ ਠੰਡੇ ਦੀ ਬੋਤਲ ਫੜ ਲਈ ਚੰਗਾ, ਮੈਂ ਆਵਾਜ਼ ਦੇ ਆਵਾਂ ਉਹਨੂੰ। ਆ ਗਲਾਸ ਚ ਪਾ ਕੇ ਰੱਖ ਚਾਹ।
ਇਹਨਾਂ ਦੀ ਨੀ ਚੋਈ ਨੇੜੇ, ਕਦੇ ਚਾਹ ਲਿਆ ਕਦੇ ਠੰਡਾ ਲਿਆ, ਮੈਂ ਤਾਂ ਭੈਣ ਊਈਂ ਤੂੰ ਹੀ ਲਾ ਪਰ।
ਆ ਗਿਆ ਰਿਜ਼ਲਟ ਤੁਹਾਡਾ ਫਿਰ ਹੈਂ? ਹਾਂ ਹਾਂ ਬਈ ਆ ਗਿਆ, ਵਧੀਆ ਆ ਗਿਆ।
ਓ ਯਾਰ ਬਾਈ ਹੁਣ ਤਾਂ ਰੋਟੀ ਵੀ ਖਾ ਲਈ, ਚਾਹ ਵੀ ਪੀ ਲਈ, ਹੁਣ ਤਾਂ ਕਹਦੇ ਮੈਂ ਡਰਾਈਵਰ ਨੂੰ।
ਠੰਡੀ ਚਾਹ ਲੈ ਆਏ ਤੂੰ ਪਤੰਦਰਾ, ਮੇਰੇ ਯਾਰ ਦੋਸਤ ਆਏ ਆ, ਠੰਡਾ ਮੰਗੀ ਜਾਂਦੇ ਆ।
ਪਰ ਮੈਂ ਤਾਂ ਨਹੀਂ ਲਿਆ ਕੇ ਦੇਣਾ ਯਾਰ, ਤੂੰ ਛੁੱਟੇ ਦਾ ਕੰਮ ਕਰਾ ਯਾਰ, ਆਹ ਗੱਲ ਬੜੀ ਆ ਬਾਈ ਯਾਰ ਤੇਰੀ ਲੈ।
ਉਹ ਬੇਅੰਤ ਉਹਨੂੰ ਕਹਿ ਯਾਰ ਮੜੀ ਬਾਸਕਟ ਕਾਸ,
ਤੁਸੀਂ ਤਾਂ ਇੱਥੇ ਬੈਠੇ ਹੋ ਯਾਰ, ਉਹਨੂੰ ਆਖੋਗਾ ਮਾੜਾ ਮੋਟਾ ਲੈ।
ਜਾਂ ਕਹਿ ਕੇ ਉਹਨੂੰ ਕਿ ਮੜੀ ਯਾਰ ਬਾਸਕਟ ਕਾਸ ਦੇ ਯਾਰ।
ਟੋਟਾ ਆਊਗਾ ਬਾਈ, ਮੁੜ ਕੇ ਗੁੱਸਾ ਨਾ ਕਰੀਂ।
ਓ ਯਾਰ ਤੂੰ ਦਾਣੇ ਨਾ ਸਿੱਟਣ ਬਸ ਕਰ, ਤੂੰ ਤਾਂ ਐਵੇਂ ਹੀ ਛੱਡੀ ਜਾਂਦਾ ਕੰਮ।
ਟੋਟਾ ਆਈ ਜਾਊਗਾ ਕੋਈ, ਖੜ ਜਾ, ਟੋਟਾ ਆਈ ਜਾਊ, ਕੋਈ ਚੱਕਰ ਨਹੀਂ।
ਕਈ ਕੋਈ ਚੱਕਰ ਨਹੀਂ।
ਫੜ ਕਰੀ ਜਾਂਦਾ ਵੀਰ ਬਣ ਕੇ ਨਾ ਰਿਜ਼ਲਟ ਆਇਆ ਅੱਜ ਵਧੀਆ ਆ। ਇੱਕ ਠੰਡੇ ਦੀ ਬੋਤਲ ਫੜ ਲੈਣਾ, ਡਰਾਈਵਰ ਮੰਗਦਾ ਤੇ ਇੱਕ ਬਹਿਤ ਕਰਾ ਦੇ ਹਾਲੇ ਯਾਰ, ਕੋਕ ਫੜ ਲਈ 2 ਲੀਟਰ ਵਾਲਾ ਜਾਂ ਭੱਜ।
ਫੜ ਲਿਆਉਣਾ ਭਰਾ, ਤੂੰ ਦਾਣੇ ਕਰਾ ਯਾਰ ਕਰਾਂ
ਨਹੀਂ ਆਉਣ ਦਿੰਦੇ ਯਾਰ, ਉਹ ਤੇਰੇ ਨਾਲ ਲਿਆ ਜਾ ਯਾਰ, ਨਹੀਂ ਆਉਣ ਦਿੰਦੇ ਬਸ। ਉਹ ਪੁੱਜ ਗੱਲ ਆਈ ਨਾਲ ਥੋੜਾ ਜਿਹਾ
ਭਰਾਵਾ।
ਲੈ ਵੀ ਮੁੰਡਾ ਠੰਡਾ ਲਈ ਆਉਂਦਾ, ਜਵਾਨ ਦਾ ਪੱਕਾ।
ਲੈ ਓ ਬਾਈ ਠੰਡਾ ਆਪਦਾ ਬਾਈ ਯਾਰ, ਹੁਣ ਤਾਂ ਹੱਲ ਕਰ ਦੇ ਯਾਰ ਮੇਰਾ।
ਬਸ ਬਾਸਕਟ ਕਸਾਤੀ, ਕੋਈ ਚੱਕਰ ਹੀ ਨਹੀਂਗਾ
ਲੈ ਬਾਈ ਠੰਡਾ ਤੈਨੂੰ ਲਿਆਤਾ। 7 ਕਿੱਲੇ ਵੇਖ ਬਾਈ, 7 ਕਿੱਲੇ ਤੋਂ ਹੀ ਵੜਤੇ, 5 ਕਿੱਲੇ ਰਹਿ ਗਏ, ਉਹ ਹੁਣ ਨਾ ਜਮਾਂ ਤਸੱਲੀ ਨਾ ਵੜਦੀ ਯਾਰ।
ਬਾਈ। ਮੈਂ ਤੈਨੂੰ ਦੱਸਾਂ, 5 ਕਿੱਲੇ ਤਾਂ ਪੀਣ ਹੀ ਬਣਾ ਦਿਆਂਗੇ। ਉਰੇ ਮੇਰੀ ਗੱਲ ਸੁਣ ਇੱਧਰ,
ਹੁਣ ਕੀ ਰਹਿ ਗਿਆ ਬਾਈ?
ਓਏ ਉਰੇ ਤਾਂ 5 ਕਿੱਲੇ ਤਾਂ ਤੇਰਾ ਪੀਣ ਹੀ ਬਣਾ ਦਿਆਂਗੇ। ਡਰਾਈਵਰ ਯਾਰ ਭੁੱਖੜ ਮੰਗਦਾ ਜੇ ਕੀ ਪਾਈ ਅੱਧਾ ਕਿੱਲੋ ਹੈਗਾ ਯਾਰ, ਭੁੱਕੜ ਦਾ ਪ੍ਰਬੰਧ ਕਰ।
ਉਹ ਭਰਾਵਾ ਤੂੰ ਜਿਵੇਂ 7 ਵੱਢਿਆ 5 ਉਵੇਂ ਵੱਢ ਦੇ ਤੂੰ ਤਾਂ ਜਮਾਂ ਹੀ ਨੰਗ ਕਰ ਦੋਗੇ ਮੈਨੂੰ।
ਕਿਉਂ?
ਆ ਉਹ ਨਾ ਨਾ ਬਾਈ, ਉਹ ਨਾ ਕਦੇ ਠੰਡਾ ਲਿਆ ਦੇ, ਕਦੇ ਲੱਸੀ ਲਿਆ ਦੇ, ਕਦੇ ਚਾਹ ਲਿਆ ਦੇ।
ਉਹ ਨਹੀਂ ਨਹੀਂ, ਉਹ ਛੋਟੇ ਗੱਲ, ਉਹ ਗੱਲ ਤਾਂ ਸੁਣ, ਉਹ ਗੱਲ ਤਾਂ ਸੁਣ, ਉਹ ਗੱਲ, ਉਹ ਠੰਡਾ ਹੋ, ਗੱਲ ਤਾਂ ਸੁਣ। ਤੂੰ ਭੁੱਕੜ ਲਿਆ, ਆਪਾਂ ਨਾ ਕੱਲ ਨੂੰ ਤੂੜੀ ਵਾਲੀ ਵੀ ਹੈਗੀ ਆਪਣੇ ਕੋਲੇ।
ਅੱਛਾ
ਆਪਾਂ ਜਿਹੜੇ ਦਾਣੇ ਤੇਰੇ ਆ ਰਹਿ ਗਏ, ਇਹ ਸਾਰੇ ਤੂੜੀ ਵਾਲੀ ਚ ਆ ਜਾਣਗੇ, ਬੇਫਿਕਰ ਹੋ ਜਾ ਯਾਰ ਤੂੰ।
ਉਹ ਤੂੰ ਜਿਹੜੇ ਰਹਿੰਦੇ ਨਾ ਤੇ 5 ਤੋਂ ਵੀ ਉਵੇਂ ਵੱਢ ਦੇ ਭਰਾਵਾ, ਗਾਂਹ ਤੋਂ ਮੈਂ ਤੈਨੂੰ ਵਾਹਣ ਚ ਹੀ ਨਹੀਂ ਵੜਨਾ। ਗਲਤੀ ਕਰ ਬੈਠਾ ਮੈਂ ਤੁਹਾਨੂੰ ਸੱਦ ਕੇ। ਲੈ ਤੂੰ ਜਮਾਂ ਹੀ ਬੇੜਾ ਹੀ ਭਾਰ ਦੋ ਤਾਂ ਮੇਰਾ।
ਉਹ ਨਹੀਂ ਤੂੜੀ ਬਣਾਵਾਂਗੇ, ਉਹ ਕੱਲ ਨੂੰ ਤੂੜੀ ਬਣਾਵਾਂਗੇ।
ਓ ਯਾਰ ਗੱਲ ਹੀ ਭਰਾਵਾ, ਤੂੰ ਨਿਕਲ ਵਾਹਣ ਚੋਂ, ਛੇ ਛੇ ਜਿਹੜੀ ਰਹਿੰਦੀ ਆ ਬਣਾ ਕੇ।
ਆ ਠੰਡਾ ਵੀ ਮੈਂ ਲਿਆ ਦੂੰ।
ਠੰਡੇ ਦੀ ਮੈਨੂੰ ਲੋੜ ਹੀ ਨਹੀਂ ਭਰਾਵਾ, ਤੂੰ ਤਾਂ ਡੱਫ ਤੇ ਨਿਕਲ ਵਾਹਣ ਚੋਂ ਕਰਾ।
ਓ ਯਾਰ ਆਹ 5 ਕਿੱਲੇ ਬਣਾ,
ਤੂੰ ਤਾਂ ਜਮਾਂ ਹੀ ਬੇੜਾ ਭਾਈ ਇੰਨਾ, ਕਦੇ ਚਾਹ, ਕਦੇ ਪਾਣੀ, ਕਦੇ ਲੱਸੀ, ਕਦੇ ਡੋਲੂ, ਕੀ ਕਹ।
ਉਹ ਕੋਲ ਨਹੀਂ, ਸੇਵਾ ਕਰਨੀ ਪੈਂਦੀ ਹੁੰਦੀ ਬੰਦੇ ਦੀ।
ਨਹੀਂ ਨਹੀਂ ਸੇਵਾ ਯਾਰ ਇੰਨੀ ਤੂੰ ਤਾਂ ਜਮਾਂ ਹੀ ਮੈਂ ਤੜਕੇ ਦਾ ਨਾ ਨਾ ਭਰਾਵਾ,
ਓ ਯਾਰ ਤੂੰ ਹੁਣ ਤੇ ਤੋਂ ਕੀ ਮੰਗ ਲਿਆ ਯਾਰ, ਚਾਹ ਰੋਟੀ ਤਾਂ ਦਿੰਦੇ ਹੀ ਆ, ਇੱਕ ਹੀ ਚੀਜ਼ ਮੰਗੀ ਐਕਸਟਰਾ ਤੇਥੋਂ।
ਨਾ ਤੜਕੇ ਤੇਰੀ ਦਾਰੂ ਮੰਗੋਗੇ ਭਰਾਵਾ, ਇੱਥੋਂ ਨਹੀਂ ਮੈਨੂੰ ਤੁਹਾਡੀ ਖਵਾਇਸ਼ਾਂ ਪੂਰੀਆਂ ਹੁੰਦੀਆਂ।
ਓਏ ਅਸੀਂ ਤਾਂ ਸੋਫੀ ਬੰਦੇ ਆ, ਦਾਰੂ ਨਹੀਂ ਪੀਂਦੇ। ਤੂੰ ਐਂ ਕਰ ਇਹ ਨਾ, ਓਏ ਇਹ ਰਾਜਸਥਾਨ ਚ ਗਿੱਜ ਗਏ ਨੂੰ ਲਿਆ ਦੇ ਪਾਈ ਆ ਹੈਗਾ।
ਓ ਭਰਾਵਾ ਆ ਬੰਨੇ ਹੱਥ, ਗਾਂਹ ਨੂੰ ਮੇਰੇ ਵਾਹਣ ਚ ਨਾ ਵੜੀ ਬਸ, ਤੂੰ ਆਪਦੇ ਕਰ ਪੂਰੀ ਤੇ ਜਾ ਕਰਾਂ। ਓ ਭਰਾਵਾ ਮੈਨੂੰ ਨਹੀਂ ਪਤਾ।
ਆ ਤੂੰ ਗਾਂਹ ਨੂੰ ਵਾਹਣ ਚ ਨਾ ਵੜੀ ਤੂੰ ਮੇਰੇ।
No, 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 no.